ਕਣਕ ਦੀ ਬਿਜਾਈ ਦਾ ਕੰਮ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਪਰੰਤੂ ਆਪਣੇ ਕਿਸਾਨ ਭਰਾਵਾਂ ਦਾ ਹੱਲੇ ਵੀ ਉਹੀ ਇੱਕੋ ਸਵਾਲ ਆ। ਕਹਿੰਦੇ ਯਾਰ ਸਾਨੂੰ ਕਣਕ ਦੀ ਕੋਈ ਅਜਿਹੀ ਵੈਰਾਈਟੀ ਦੱਸ ਜਿਸ ਦਾ ਝਾੜ ਰਿਕਾਰਡ ਤੋੜ ਹੋਵੇ, ਝੋਨੇ ਵਾਂਗ ਝਾੜ ਦੇਵੇ। ਹੁਣ ਸਭ ਤੋਂ ਵੱਧ ਝਾੜ ਦੇਣ ਵਾਲੀਆਂ ਜਿੰਨੀਆਂ ਵੀ ਵੈਰਾਈਟੀਆਂ ਨਾ, ਤਾਂ ਆਪਣੇ ਕਿਸਾਨ ਭਰਾਵਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਕਹਿੰਦੇ ਯਾਰ ਜਿਵੇਂ ਡੀ ਬੀ ਡਬਲਯੂ ਤਿੰਨ ਸੌ ਸਤਾਈ ਹੋ ਗਈ, ਡੀ ਬੀ ਡਬਲਯੂ ਤਿੰਨ ਸੌ ਇਕਹੱਤਰ ਹੋ ਗਈ, ਬਹੱਤਰ ਹੋ ਗਈ, ਸਤੱਤਰ ਹੋ ਗਈ, ਇੱਥੋਂ ਤੱਕ ਕਿ ਡੀ ਬੀ ਡਬਲਯੂ ਇੱਕ ਸੌ ਸਤਾਸੀ ਹੋ ਗਈ। ਜੇਕਰ ਇਹਨਾਂ ਦਾ ਜ਼ਿਆਦਾ ਝਾੜ ਲੈਣਾ ਤਾਂ ਇਹਨਾਂ ਦਾ ਸਮਾਂ ਪੰਜ ਨਵੰਬਰ ਤੱਕ ਹੀ ਸੀਗਾ, ਇਸ ਤੋਂ ਬਾਅਦ ਤਾਂ ਤੁਸੀਂ ਨਾ ਲਾਓ ਯਾਰ, ਇਹਦਾ ਝਾੜ ਘੱਟ ਜੂਗਾ। ਤਾਂ ਦੋਸਤੋ ਪੰਦਰਾਂ ਸੋਲਾਂ ਨਵੰਬਰ ਤੱਕ ਤੁਸੀਂ ਕਣਕ ਦੀ ਕਿਹੜੀ ਮਰਜ਼ੀ ਕਿਸਮ ਲਾਓ, ਸਾਰੀਆਂ ਅਗੇਤੀਆਂ ਦੇ ਵਿੱਚ ਹੀ ਆਉਂਦੀਆਂ ਅਤੇ ਰਿਕਾਰਡ ਤੋੜ ਝਾੜ ਦੇਣਗੀਆਂ। ਲੱਗੀ ਸਮਝ? ਇਹ ਕਿਸਾਨਾਂ ਦਾ ਤਜਰਬਾ। ਹਾਂ ਦੋਸਤੋ, ਆਪਾਂ ਕਿਸਾਨ ਆ, ਆਪਣਾ ਤਜਰਬਾ ਬਹੁਤ ਜ਼ਿਆਦਾ ਵੱਡਾ ਹੁੰਦਾ ਤੇ ਜਿਹੜਾ ਤਜਰਬਾ ਕਿਸਾਨ ਨੇ ਕਰਤਾ ਉਹ ਸੌ ਪਰਸੈਂਟ ਪਾਸ ਹੀ ਹੁੰਦਾ। ਪੰਦਰਾਂ ਨਵੰਬਰ ਤੱਕ ਤੁਸੀਂ ਕਿਹੜੀ ਮਰਜ਼ੀ ਕਿਸਮ ਬੀਜੋ। ਹਾਂ ਦੋਸਤੋ, ਗੱਲ ਕਰਕੇ ਸਭ ਤੋਂ ਵੱਧ ਝਾੜ ਦੇਣ ਵਾਲੀ, ਤਾਂ ਪਿਛਲੇ ਸਾਲ ਡੀ ਬੀ ਡਬਲਯੂ ਤਿੰਨ ਸੌ ਸਤਾਈ ਨੇ ਬਹੁਤ ਜ਼ਿਆਦਾ ਵਧੀਆ ਝਾੜ ਦਿੱਤਾ, ਰਿਕਾਰਡ ਤੋੜ ਝਾੜ ਦਿੱਤਾ। ਇਸ ਤੋਂ ਇਲਾਵਾ ਐਚ ਡੀ ਤੇਤੀ ਛਿਆਸੀ ਵੀ ਬਹੁਤ ਜ਼ਿਆਦਾ ਵਧੀਆ ਕਿਸਮ ਹੈ। ਆਪਣੀ ਪੀ ਬੀ ਡਬਲਯੂ ਅੱਠ ਸੌ ਬਹੱਤਰ ਦਾ ਵੀ ਰਿਕਾਰਡ ਤੋੜ ਝਾੜ ਮਿਲਿਆ ਸੀ ਪਿਛਲੇ ਸਾਲ। ਇਸ ਤੋਂ ਇਲਾਵਾ ਦੋਸਤੋ ਘਬਰਾਓ ਨਾ, ਆਪਣੀਆਂ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਜਿਵੇਂ ਡੀ ਬੀ ਡਬਲਯੂ ਇੱਕ ਸੌ ਸਤਾਸੀ ਅਗੇਤੇ ਦੇ ਵਿੱਚ ਵੀ ਤੁਸੀਂ ਬੀਜ ਸਕਦੇ ਹੋ, ਪਛੇਤੇ ਦੇ ਵਿੱਚ ਵੀ, ਯਾਨੀ ਕਿ ਪੂਰਾ ਨਵੰਬਰ ਮਹੀਨਾ ਲਗਾ ਸਕਦੇ ਹੋ, ਝਾੜ ਇਸ ਦਾ ਬਹੁਤ ਜ਼ਿਆਦਾ ਵਧੀਆ। ਇਸ ਤੋਂ ਇਲਾਵਾ ਪਛੇਤੇ ਦੇ ਵਿੱਚ ਪੰਦਰਾਂ ਨਵੰਬਰ ਤੋਂ ਬਾਅਦ ਤੁਸੀਂ ਐਚ ਡੀ ਅਠਾਈ ਇਕਵੰਜਾ ਲਗਾ ਸਕਦੇ ਹੋ। ਜੇਕਰ ਤੁਸੀਂ ਤੁਹਾਨੂੰ ਕਰਨੀ ਆ ਗਈ ਨਾ, ਤਾਂ ਇਹਦੇ ਵਰਗੀ ਕੋਈ ਵੀ ਵੈਰਾਈਟੀ ਹੈ ਨਹੀਂ, ਇਹਦੇ ਜਿੰਨਾ ਝਾੜ ਕਿਸੇ ਵੀ ਵੈਰਾਈਟੀ ਦਾ ਹੈ ਨਹੀਂ। ਇਸ ਤੋਂ ਇਲਾਵਾ ਦੋਸਤੋ ਹੁਣ ਆ ਨੌ ਦਸ ਨਵੰਬਰ ਤੋਂ ਬਾਅਦ ਤੁਸੀਂ ਪੀ ਬੀ ਡਬਲਯੂ ਅੱਠ ਸੌ ਛੱਬੀ ਵੀ ਲਗਾ ਸਕਦੇ ਹੋ। ਯਾਦ ਰਹੇ, ਸਭ ਤੋਂ ਪਹਿਲਾਂ ਵੀਡੀਓ ਆਪਾਂ ਹੀ ਪਾਈਆਂ ਸੀਗੀਆਂ, ਲਗਾਤਾਰ ਦੋ ਤਿੰਨ ਵੀਡੀਓਜ਼ ਪਾਈਆਂ ਸੀ ਕਿ ਇਸ ਨੂੰ ਪੀਲੀ ਕੁੰਗੀ ਆ ਸਕਦੀ ਆ, ਇਸ ਲਈ ਉਹਦੀ ਇੱਕ ਸਪਰੇਅ ਕਰ ਦਿਓ, ਝਾੜ ਇਸ ਦਾ ਹੀ ਬਹੁਤ ਵਧੀਆ, ਬਸ ਉਹਦੀ ਇੱਕ ਸਪਰੇਅ ਕਰ ਦਿਓ ਜੇਕਰ ਤੁਹਾਡੇ ਏਰੀਏ ਦੇ ਵਿੱਚ ਪੀਲੀ ਕੁੰਗੀ ਦਾ ਅਟੈਕ ਆਉਂਦਾ। ਕਿਉਂਕਿ ਹੁਣ ਤਾਂ ਸਾਰੇ ਮੰਨ ਗਏ, ਪਹਿਲਾਂ ਪਹਿਲਾਂ ਆਪਾਂ ਹੀ ਸ਼ੁਰੂਆਤ ਕੀਤੀ ਸੀ ਕਿ ਭਾਈ ਜਿੰਨੀਆਂ ਵੀ ਨਵੀਆਂ ਵੈਰਾਈਟੀਆਂ ਆਉਂਦੀਆਂ ਉਹਨੂੰ ਦੇਖ ਲਿਆ ਕਰੋ, ਕਿਤੇ ਕੋਈ ਬਿਮਾਰੀ ਤਾਂ ਨਹੀਂ ਆਉਂਦੀ, ਘਰੇ ਨਾ ਬੈਠੇ ਰਿਹਾ ਕਰੋ, ਆਪਣੀ ਛੇ ਮਹੀਨਿਆਂ ਦੀ ਫਸਲ ਆ। ਇਸ ਤੋਂ ਇਲਾਵਾ ਜੇਕਰ ਤੁਸੀਂ ਦੋ ਕਿਸਮਾਂ ਰਲਾ ਕੇ ਬੀਜਣੀਆਂ ਤਾਂ ਇੱਕ ਕਿਸਮ ਦਾ ਕੱਦ ਛੋਟਾ ਹੋਵੇ ਤੇ ਇੱਕ ਕਿਸਮ ਦਾ ਕੱਦ ਜ਼ਿਆਦਾ ਹੋਵੇ, ਇਹ ਦੋਨੇ ਕਿਸਮਾਂ ਰਲਾ ਕੇ ਲਗਾ ਸਕਦੇ ਹੋ। ਉਦਾਹਰਨ ਵਜੋਂ ਜਿਵੇਂ ਕਿ ਡੀ ਬੀ ਡਬਲਯੂ ਤਿੰਨ ਸੌ ਸਤਾਈ ਅਤੇ ਡੀ ਬੀ ਡਬਲਯੂ ਇੱਕ ਸੌ ਸਤਾਸੀ ਦੋਨਾਂ ਨੂੰ ਮਿਕਸ ਕਰਕੇ ਵੀ ਤੁਸੀਂ ਲਗਾ ਸਕਦੇ ਹੋ। ਜਾਂ ਤੁਸੀਂ ਇਹ ਕਹਿ ਸਕਦੇ ਹੋ ਜੇਕਰ ਤੁਹਾਡੇ ਕੋਲ ਕੋਈ ਪਛੇਤੀ ਵੈਰਾਈਟੀ ਆ, ਜਿਵੇਂ ਆਪਾਂ ਪੰਦਰਾਂ ਸੋਲਾਂ ਨਵੰਬਰ ਤੋਂ ਬਾਅਦ ਬਿਜਾਈ ਕਰਨੀ ਆ, ਤਾਂ ਤੁਸੀਂ ਜਿਵੇਂ ਐਚ ਡੀ ਅਠਾਈ ਇਕਵੰਜਾ ਲਗਾ ਰਹੇ ਹੋ ਤਾਂ ਉਸ ਦੇ ਵਿੱਚ ਤੁਸੀਂ ਐਚ ਡੀ ਤੀਹ ਛਿਆਸੀ ਜਾਂ ਡੀ ਬੀ ਡਬਲਯੂ ਇੱਕ ਸੌ ਸਤਾਸੀ ਇਸ ਨੂੰ ਵਿੱਚ ਐਡ ਕਰ ਸਕਦੇ ਹੋ, ਮਿਕਸ ਕਰ ਸਕਦੇ ਹੋ। ਤੁਹਾਡਾ ਜਿਹੜਾ ਝਾੜ ਆ ਬਹੁਤ ਜ਼ਿਆਦਾ ਵਧੀਆ ਆਵੇਗਾ, ਬੰਪਰ ਆਵੇਗਾ। ਇਸ ਤੋਂ ਇਲਾਵਾ ਦੋਸਤੋ ਬਿਜਾਈ ਸਮੇਂ ਯਾਦ ਰਹੇ, ਜਿੰਨੀਆਂ ਵੀ ਅਗੇਤੀਆਂ ਕਿਸਮਾਂ ਜਿਹੜੀਆਂ ਤੁਸੀਂ ਪੰਦਰਾਂ ਸੋਲਾਂ ਨਵੰਬਰ ਤੱਕ ਲਗਾਉਣੀਆਂ, ਚਾਲੀ ਕਿਲੋ ਬੀਜ ਹੀ ਪਾਓ, ਚਾਲੀ ਕਿਲੋ ਪ੍ਰਤੀ ਏਕੜ ਬੀਜ ਬਹੁਤ ਆ। ਹਾਂ, ਸੁਪਰ ਸੀਡਰ ਨਾਲ ਥੋੜ੍ਹਾ ਜਿਹਾ ਤੁਸੀਂ ਬੀਜ ਜ਼ਿਆਦਾ ਪਾ ਸਕਦੇ ਹੋ। ਇਹ ਨਾ ਹੋਵੇ ਕਿਤੇ ਸੁਪਰ ਸੀਡਰ ਨਾਲ ਬਿਜਾਈ ਕਰਦੇ ਸੀ ਸੱਠ ਕਿਲੋ ਬੀਜ ਪ੍ਰਤੀ ਏਕੜ ਪਾ ਦਈਏ, ਸੱਠ ਕੇ ਜੀ ਬਹੁਤ ਜ਼ਿਆਦਾ ਹੀ ਹੋ ਜਾਂਦਾ ਗਾ, ਥੋੜ੍ਹਾ ਜਿਹਾ ਵਧਾ ਦਿਓ। ਮੈਂ ਉਮੀਦ ਕਰਦਾ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ ਹੋਣਗੇ ਅਤੇ ਜੇਕਰ ਕੋਈ ਸਵਾਲ ਰਹਿ ਗਿਆ ਤਾਂ ਕਮੈਂਟ ਜ਼ਰੂਰ ਕਰੋ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।